Jalandhar ਵੈਸਟ ਦੀਆਂ ਚੋਣਾਂ ਚੱਲ ਰਹੀਆਂ ਨੇ। ਉਹਨਾਂ ਚੋਣਾਂ ਦੇ ਵਿੱਚ ਇੱਕ ਚਰਚਾ ਇਹ ਸੀ ਕਿ CM Bhagwant Singh Mann ਹੋਰੀ ਜਲੰਧਰ ਦੇ ਵਿੱਚ ਰਹਿਣਗੇ। ਕੋਠੀ ਕਈ ਥਾਵਾਂ ਜਿਹੜੀਆਂ ਨੇ ਉਹ ਦੇਖੀਆਂ ਗਈਆਂ, ਪਰ ਹੁਣ ਜੋ ਪੱਕੀ ਰਿਪੋਰਟ, ਪੱਕੀ ਖਬਰ ਜੋ ਸਾਹਮਣੇ ਆਈ ਹੈ, ਉਹ ਇਹ ਹੈ ਕਿ ਜਲੰਧਰ ਦੇ ਦੀਪ ਨਗਰ ਦੇ ਵਿੱਚ ਜਿਹੜਾ ਹੈਗਾ ਉਹ CM Bhagwant Singh Mann ਹੋਰਾਂ ਨੇ ਕੋਠੀ ਲਈ ਹੈ। ਹਾਲਾਂਕਿ CM Bhagwant Singh Mann ਹੋਰਾਂ ਨੇ ਇਹ ਗੱਲ ਆਪ ਆਪਣੇ ਮੀਟਿੰਗਾਂ ਦੇ ਵਿੱਚ, ਆਪਣੇ ਭਾਸ਼ਣਾਂ ਦੌਰਾਨ ਜਿਹੜਾ ਹੈ ਉਹ ਕਹੀ ਹੈਗੀ ਹੈ ਕਿ ਉਹ ਜਲੰਧਰ ਦੇ ਵਿੱਚ ਕੋਠੀ ਲੈ ਰਹੇ ਨੇ। ਇਸ ਵਕਤ ਅਸੀਂ CM Bhagwant Singh Mann ਹੋਰਾਂ ਦੇ ਕੋਠੀ ਦੇ ਬਾਹਰ ਖੜੇ ਹਾਂ, ਜੋ ਕੋਠੀ ਫਾਈਨਲ ਹੋਈ ਹੈ ਦੱਸੀ ਜਾ ਰਹੀ ਹੈ। ਇਹ ਉਹ ਕੋਠੀ ਹੈ ਜੋ ਕਿ ਫਾਈਨਲ ਹੋਈ ਹੈ। ਹਾਲਾਂਕਿ ਤਿਆਰੀਆਂ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ, ਜ਼ੋਰ ਸ਼ੋਰ ਦੇ ਨਾਲ ਇਸ ਵਕਤ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਰੇਕ ਤਰੀਕੇ ਦੇ ਨਾਲ ਇਹ ਕੋਠੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਇਹ ਜ਼ਰੂਰ ਦੇਖ ਰਹੇ ਹੋਵੋਗੇ ਕਿ ਕਾਫੀ ਲਗਜ਼ਰੀ ਜਿਹੜੀ ਹੈ ਉਹ ਇਹ ਕੋਠੀ ਤਿਆਰ ਕੀਤੀ ਜਾ ਰਹੀ ਹੈਗੀ ਹੈ। ਇਸ ਕੋਠੀ ਨੂੰ ਲੈ ਕੇ ਪ੍ਰੋਪਰ ਤਿਆਰੀਆਂ ਜੋ ਹੋ ਰਹੀਆਂ ਨੇ, ਉਹ ਵੀ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇੱਕ ਬਿਜਲੀ ਵਿਭਾਗ ਵੱਲੋਂ, ਕਿਉਂਕਿ CM Bhagwant Singh Mann ਹੋਰਾਂ ਵੱਲੋਂ ਇਸ ਕੋਠੀ ਨੂੰ ਜਿਹੜਾ ਹੈਗਾ, ਇਸ ਕੋਠੀ ਦੇ ਵਿੱਚ ਰਿਹਾ ਜਾਵੇਗਾ, ਤਾਂ ਪ੍ਰੋਪਰ ਬਿਜਲੀ ਵਿਭਾਗ ਵੱਲੋਂ ਵੀ ਜਿਹੜੀਆਂ ਨੇ ਉਹ ਲਾਈਟਾਂ ਇਸ ਵਕਤ ਲਗਾਈਆਂ ਜਾ ਰਹੀਆਂ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਤਕਲੀਫ ਜਿਹੜੀ ਹੈਗੀ ਹੈ ਉਹ ਇਸ ਜਗ੍ਹਾ ਦੇ ਉੱਤੇ ਆਵਾਜਾਈ ਨੂੰ ਜਿਹੜੀ ਹੈਗੀ ਹੈ ਉਹ ਨਾ ਹੋ ਸਕੇ। ਦੱਸ ਦੇਣਾ ਚਾਹੁੰਦਾ ਕਿ ਇਹ ਕੋਠੀ ਕਿਸ ਜਗ੍ਹਾ ਦੇ ਉੱਤੇ ਹੈ। ਇਹ ਪਰਾਗਪੁਰ ਦੇ ਵਿੱਚ ਜਿਹੜਾ ਹੈਗਾ ਉਹ ਦੀਪਨਗਰ ਪੈਂਦਾ ਹੈ। ਰਾਇਲ ਸਟੇਟ ਏਰੀਆ ਹੈ, ਜਿਸ ਜਗ੍ਹਾ ਦੇ ਉੱਤੇ ਇਹ ਕੋਠੀ ਜਿਹੜੀ ਹੈ ਉਹ ਮੌਜੂਦ ਹੈ। ਇਸ ਦੇ ਦੂਸਰੇ ਪਾਸੇ ਦੀ ਵੀ ਜਿਹੜੀ ਤਸਵੀਰ ਦਿਖਾਊਂਗਾ ਤਾਂ ਸਾਰੀਆਂ ਇਸ ਜਗ੍ਹਾ ਦੇ ਉੱਤੇ ਕਾਫੀ ਲਗਜ਼ਰੀ ਕੋਠੀਆਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਨੇ। ਇਹ ਪ੍ਰੋਪਰ ਤੁਸੀਂ ਤਸਵੀਰ ਜ਼ਰੂਰ ਦੇਖੋ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਇੱਕ ਵਾਰੀ ਤਸਵੀਰ ਜ਼ਰੂਰ ਦਿਖਾ ਦੇਵੇ। ਕਾਫੀ ਲਗਜ਼ਰੀ ਕੋਠੀ ਹੈ। ਲੋਕ ਜਿਹੜੇ ਨੇ ਉਹ ਅੰਦਰ, ਕਿਉਂਕਿ CM security ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਉਹ ਵੀ ਲੱਗਣੀ ਸ਼ੁਰੂ ਹੋ ਗਈ ਹੈ। ਤਾਂ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਹਰੇਕ ਇੱਕ ਇੱਕ ਪੁਆਇੰਟ ਦੇ ਉੱਪਰ ਨਜ਼ਰ, ਇੱਕ ਇੱਕ ਪੁਆਇੰਟ ਦੇ ਉੱਪਰ ਇਸ ਵਕਤ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਸੀਗਾ ਕਿ CM Bhagwant Singh Mann ਹੋਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਆਉਣਗੇ, ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜਾ ਹੈਗਾ ਉਹ ਰਹਿਣਗੇ, ਤਾਂ ਉਹ ਇਸ ਵਕਤ ਜਿਹੜਾ ਹੈਗਾ ਉਹ ਕਨਫਰਮ ਹੁੰਦਾ ਹੋਇਆ ਨਜ਼ਰ ਆਇਆ ਹੈ। ਜ਼ਰੂਰ ਮੈਂ ਦਿਖਾ ਦੂੰਗਾ ਇਸ ਕੋਠੀ ਜਿਹੜੀ ਹੈਗੀ ਉਹ ਪ੍ਰੋਪਰ ਨਾਮ ਜਿਹੜਾ ਹੈਗਾ ਉਹ ਜਿਹਨਾਂ ਦਾ ਨਿਵਾਸ ਹੈਗਾ ਰਣਵੀਰ ਸਿੰਘ ਨਾਮ ਹੈਗੀ ਹੈ। ਕੋਠੀ ਜਿਹੜਾ ਉਹ 300 ਤੋਂ 301 ਨੰਬਰ ਹੈ। ਰਾਇਲ ਸਟੇਟ ਦੇ ਵਿੱਚ ਇਹ ਕੋਠੀ ਮੌਜੂਦ ਹੈਗੀ ਹੈ। ਕਾਫੀ ਤਸਵੀਰਾਂ ਜਿਹੜੀਆਂ ਨੇ ਉਹ ਖਾਸ ਜ਼ਰੂਰ ਕਹਿਣ ਦੀ ਅਸੀਂ ਮੈਂ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਿਹਾ ਹੈਗਾ ਵਾਂ। ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਤਾਂ ਇਹ ਚੱਲ ਰਹੀਆਂ ਨੇ, ਪਰ ਹਜੇ ਜੇਕਰ ਕੋਈ ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਨ ਦੀ ਜਾਂ ਫਿਰ ਇਸ ਚੀਜ਼ ਨੂੰ ਫਾਈਨਲਾਈਜ਼ ਕਰਨ ਦੀ ਗੱਲ ਕਰੀਏ ਕਿ CM Bhagwant Singh Mann ਹੋਰੀ ਇਸ ਜਗ੍ਹਾ ਦੇ ਉੱਤੇ ਰਹਿਣਗੇ ਜਾਂ ਫਿਰ ਪੱਕੇ ਰਹਿਣਗੇ, ਉਹ ਹਜੇ ਤੱਕ ਕਨਫਰਮ ਨਹੀਂ ਹੋਇਆ ਹੈ। ਪਰ ਇਹ ਜ਼ਰੂਰ ਕਨਫਰਮ ਹੋ ਗਿਆ ਹੈ ਕਿ ਬਈ CM Bhagwant Singh Mann ਹੋਰਾਂ ਨੇ ਇਹ ਕੋਠੀ ਜਿਹੜੀ ਹੈ ਉਹ ਲਈ ਹੈ। ਰਣਬੀਰ ਸਿੰਘ ਜਿਨ੍ਹਾਂ ਦੀ ਇਹ ਕੋਠੀ ਹੈਗੀ ਹੈ, ਪ੍ਰੋਪਰ ਤੁਹਾਨੂੰ ਨਾਮ ਅਤੇ ਨੇਮ ਪਲੇਟ ਵੀ ਜ਼ਰੂਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਕੀ ਕੁਝ ਤਿਆਰੀਆਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਇਹ ਚਰਚਾ ਕਾਫੀ ਲੰਬੇ ਸਮੇਂ ਤੋਂ ਚੱਲਦੀ ਹੋਈ ਨਜ਼ਰ ਆ ਰਹੀ ਸੀ, ਕਿਉਂਕਿ ਦੁਆਬੇ ਦੇ ਵਿੱਚ ਇਸ ਵਕਤ ਜਿਹੜੀ ਹੈ ਉਹ ਸਿਆਸਤ ਗਰਮਾਈ ਹੋਈ ਹੈ। ਪਹਿਲਾਂ ਲੋਕ ਸਭਾ ਚੋਣਾਂ ਹੋਈਆਂ, ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਜਲੰਧਰ ਵੈਸਟ ਦੇ ਵਿੱਚ ਚੋਣ ਹੋਈ ਹੈ। ਤੇ ਜਲੰਧਰ ਵੈਸਟ ਦੀ ਚੋਣਾਂ ਦੇ ਉੱਪਰ ਨਿਗਾਹ ਰੱਖਣ ਦੇ ਲਈ ਜਾਂ ਫਿਰ ਉਸ ਦੀ ਕਮਾਂਡ ਸਾਂਭਣ ਦੇ ਲਈ ਜਿਹੜਾ ਹੈ ਉਹ CM Bhagwant Singh Mann ਹੋਰੀ ਜਲੰਧਰ ਆਏ ਤੇ ਜਲੰਧਰ ਦੇ ਵਿੱਚ ਜਿਹੜਾ ਹੈਗਾ ਉਹ ਰਹਿ ਕੇ ਹੁਣ ਇਸ ਇਲੈਕਸ਼ਨ ਨੂੰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਨਿਗਰਾਨ ਰੱਖਣਗੇ। ਤਾਂ ਇਹ ਪ੍ਰੋਪਰ ਤਿਆਰੀਆਂ, ਪ੍ਰੋਪਰ ਤਰੀਕੇ ਦੇ ਨਾਲ ਕੀ ਕੁਝ ਇਸ ਦੁਆਬੇ ਏਰੀਆ ਦੇ ਵਿੱਚ ਜਿਹੜਾ ਹੈਗਾ ਉਹ ਹੋਵੇਗਾ, ਉਸ ਦੇ ਉੱਪਰ CM Bhagwant Singh Mann ਦੀ ਨਜ਼ਰ ਤਾਂ ਹੋਵੇਗੀ, ਪਰ ਉਸ ਤੋਂ ਪਹਿਲਾਂ ਜਿਸ ਜਗ੍ਹਾ ਦੇ ਉੱਤੇ CM Bhagwant Singh Mann ਹੋਰੀ ਰਹਿਣਗੇ, ਉਹ ਕੋਠੀ ਜਿਹੜੀ ਹੈ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਜਿਹੜੀ ਹੈ ਉਹ ਪ੍ਰੋਪਰ ਕੋਸ਼ਿਸ਼ ਕਰ ਰਹੇ ਹਾਂ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਕੋਠੀ ਦੇ ਅੰਦਰ ਜ਼ੂਮ ਕਰਕੇ ਜ਼ਰੂਰ ਦਿਖਾ ਦੇਵੇ, ਜੋ ਕੁਝ ਮੁਲਾਜ਼ਮ ਜਾਂ ਫਿਰ ਜੋ ਕੁਝ ਲੋਕ ਜਿਹੜੇ ਨੇ ਉਹ ਅੰਦਰ ਹੈਗੇ ਨੇ, ਜਿਨ੍ਹਾਂ ਵੱਲੋਂ ਹਰੇਕ ਤਰੀਕੇ ਦੇ ਨਾਲ, ਕਿਉਂਕਿ CM Bhagwant Singh Mann ਹੋਰਾਂ ਨੇ ਰਹਿਣਾ ਹੈ, ਤਾਂ ਹਰੇਕ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੁਖਤਾ ਜਿਹੜੇ ਨੇ ਉਹ ਪ੍ਰਬੰਧ ਕੀਤੇ ਜਾ ਰਹੇ ਨੇ। ਹਰੇਕ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੀਜ਼ਾਂ ਜਿਹੜੀਆਂ ਨੇ ਉਹ ਦੇਖੀ ਜਾ ਰਹੀਆਂ ਨੇ, ਤਾਂ ਕਿ ਕਿਸੇ ਵੀ ਤਰੀਕੇ ਪੱਖੋਂ ਜਿਹੜਾ ਹੈ ਉਹ ਚੂਕ ਨਾ ਹੋ ਸਕੇ। ਤਾਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀਆਂ ਨੇ, ਜਿੱਥੇ CM Bhagwant Singh Mann ਹੋਰੀ ਰਹਿਣ ਆਣਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.